ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਦੇਖੋ, ਬਹੁਤ ਵੱਡਾ ਨੁਕਸਾਨ ਹੋਇਆ। ਆਹ ਤਾਂ ਤੁਹਾਨੂੰ ਤੁਸੀਂ ਜਿਹੜੇ ਤੁਸੀਂ ਐਡਾ ਝੱਲ ਗਏ ਹੋ ਤੇ ਬਹੁਤ ਆਪਣੀ ਕੌਮ ਨੇ ਹੀ ਸਾਰੀ ਮਦਦ ਕੀਤੀ ਹੈ। ਤੋ ਇਸ ਕਰਕੇ ਮੈਂ ਹੁਣੀ ਜਥੇਦਾਰ ਜੀ ਨਾਲ ਗੱਲ ਕਰ ਰਿਹਾ ਸੀ, ਜਦੋਂ ਪਾਣੀ ਥੱਲੇ ਆਇਆ ਮੈਂ ਹੀਰੋ ਸਾਹਿਬ ਨੂੰ ਕਹਿਤਾ, ਤੁਸੀਂ ਹੀਰੋ ਸਾਹਿਬ ਨੂੰ ਦੱਸ ਦਿਓ, ਅਸੀਂ ਡੀਜ਼ਲ ਵੀ ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ, ਅਸੀਂ ਉਹ ਬੀ ਵੀ ਭੇਜਾਂਗੇ ਕਣਕ ਦਾ ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ ਤੇ ਡਾਕਟਰਾਂ ਦੀ ਟੀਮ ਵੀ ਭੇਜੂੰਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਸਰ ਹੈਗੀ ਆ।
ਹਾਂਜੀ, ਹਾਂ, ਇੱਕ ਡੀ ਫੋਰ ਕੇ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਤਾਂ ਮੈਂ ਭੇਜ ਦੇਣਾ ਜਲਦੀ। ਸੋ ਜਦੋਂ ਪਾਣੀ ਥੱਲੇ ਆ ਗਿਆ ਮੈਨੂੰ ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂੰਗਾ ਤੁਹਾਡੇ।
ਨਹਿਰੀ ਰੂਪ ਦੇ ਦੂਗਾ।
ਬਾਦਲ ਸਾਹਿਬ, ਸਾਰਾ ਪੰਜਾਬ ਦਾ ਵਿਜ਼ਿਟ ਕਰ ਰਹੇ ਹੋ, ਕੀ ਹਾਲਾਤ ਨੇ ਅੱਜ ਦੇ ਮੌਜੂਦਾ ਪੰਜਾਬ ਦੇ? ਬੈਨਰਾਂ ਤੇ ਰੰਗਲਾ ਪੰਜਾਬ ਵਿਖਾਇਆ ਜਾ ਰਿਹਾ।
ਦੇਖੋ, ਬਹੁਤ ਬਹੁਤ ਹੀ ਲਫ਼ਜ਼ ਨਹੀਂ ਮੈਨੂੰ ਕਹਿਣ ਦੱਸਣਾ ਕਿ ਕਿੰਨਾ ਮਾੜਾ ਹਾਲ ਹੈ। ਬੜਾ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ 1600 ਕਰੋੜ ਦੇ ਕੇ ਜਾ ਰਹੇ ਆ, ਇੱਥੇ ਤੱਕ ਘੱਟ ਤੋਂ ਘੱਟ 20,000 ਕਰੋੜ ਚਾਹੀਦਾ ਸੀ। ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ 12,000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ। ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ। ਇਹੋ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ। ਇਹਨਾਂ ਨੇ ਵਰਤਿਆ ਕਿਉਂ ਨਹੀਂ? 12,000 ਕਰੋੜ ਸੂਬੇ ਕੋਲੇ ਪਿਆ ਹੈ, ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ ਨਹੀਂ, ਪਤਾ ਨਹੀਂ ਕਿਤੇ ਵਰਤਿਆ ਫਿਰ ਇਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ੍ਹ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ? ਵਿਆਹਾਂ ਇਹ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਹੈ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ। ਆਪ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ। ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ। ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਬਾਦਲ ਸਾਹਿਬ, ਤੁਹਾਡੀ ਸਰਕਾਰ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ।
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ, ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਇਹਨਾਂ ਰੇਤਾ 2 ਮਹੀਨੇ 2 ਮਹੀਨੇ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ।
2 ਮਹੀਨੇ ਦਾ ਟਾਈਮ ਦਿੱਤਾ ਜਿਹੜਾ ਇਹਨਾਂ ਐਲਾਨ ਕੀਤੇ ਆ 20,000,
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂਗਾ।
2 ਮਹੀਨੇ ਪਾਣੀ ਨਹੀਂ ਸੁੱਕਣਾ।
20,000 ਦੇਣਗੇ ਜੀ ਕਿ ਪਿਛਲੀ ਵਾਰ?
ਇਸ ਇਲਾਕੇ ਨੂੰ ਮਾਲੀ ਸਹਾਇਤਾ ਵੀ ਚਾਹੀਦੀ ਸਰ।